ਪੰਜਾਬ ਵਿਧਾਨ ਸਭਾ ਚੋਣਾਂ ਨੂੰ ਲੈ ਕੇ VOTING ਸ਼ੁਰੂ ਹੋ ਚੁੱਕੀ ਹੈ। ਅਸੀਂ ਇਸ ਵਕਤ ਮੌਜੂਦ ਹਾਂ ਪਾਕਿਸਤਾਨ ਸਰਹੱਦ ਨਾਲ ਲੱਗਦੇ ਜ਼ਿਲ੍ਹਾ ਫਾਜ਼ਿਲਕਾ 'ਚ। ਫਾਜ਼ਿਲਕਾ 'ਚ ਚਾਰ ਵਿਧਾਨ ਸਭਾ ਸੀਟਾਂ ਨੇ, ਇਹਨਾਂ 'ਚੋਂ ਤਿੰਨ ਸੀਟਾਂ ਤੇ ਇਸ ਵੇਲੇ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਦਾ ਕਬਜ਼ਾ ਹੈ, ਜਦਕਿ ਇੱਕ ਸੀਟ ਕਾਂਗਰਸ ਦੀ ਝੋਲੀ ਹੈ। ਅਸੀਂ ਇਸ ਵਕਤ ਮੌਜੂਦ ਹਾਂ ਹੌਟ ਸੀਟ ਮੰਨੀ ਜਾਣ ਵਾਲੀ ਜਲਾਲਾਬਾਦ। ਜਲਾਲਾਬਾਦ ਦੇ ਵਿੱਚ ਮੁੱਖ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਉਪ ਮੁੱਖ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਉਮੀਦਵਾਰ ਬਣਾਇਆ, ਜਦਕਿ ਉਹਨਾਂ ਨੂੰ ਟੱਕਰ ਦੇਣ ਦੇ ਲਈ ਆਮ ਆਦਮੀ ਪਾਰਟੀ ਦੇ ਸਾਂਸਦ ਤੇ ਸਟਾਰ ਪ੍ਰਚਾਰਕ ਭਗਵੰਤ ਮਾਨ ਚੋਣ ਮੈਦਾਨ 'ਚ ਨੇ ਤੇ ਇਹਨਾਂ ਦੋਨਾਂ ਦੇ ਮੁਕਾਬਲੇ ਕਾਂਗਰਸ ਨੇ ਸਾਬਕਾ ਮੁੱਖ ਮੰਤਰੀ ਦੇ ਪੋਤੇ ਤੇ ਲੁਧਿਆਣਾ ਤੋਂ ਸਾਂਸਦ ਰਵਨੀਤ ਬਿੱਟੂ ਨੂੰ ਆਪਣਾ ਉਮੀਦਵਾਰ ਬਣਾਇਆ। ਲੜਾਈ ਕਾਫੀ ਸਖਤ ਹੈ, ਵੋਟਰ ਲਗਾਤਾਰ ਇੱਥੇ ਵੋਟ ਦੇਣ ਆ ਰਹੇ ਨੇ। ਤੁਸੀਂ ਵੋਟ ਦੇਣ ਆਏ ਹੋ, ਕੀ ਸੋਚ ਕੇ ਵੋਟ ਦਿੰਦੇ ਹੋ?
ਹਾਂਜੀ, ਵੋਟ ਅਸੀਂ ਸੋਚ ਕੇ ਆਏ ਕਿ ਡਿਵੈਲਪਮੈਂਟ ਦੇ ਨਾਂ ਤੇ ਵੋਟ ਦਿਆਂਗੇ। ਸਾਡੇ ਜਲਾਲਾਬਾਦ ਹਲਕੇ ਨੂੰ ਜਿੰਨੀ ਡਿਵੈਲਪਮੈਂਟ ਮਿਲੀ ਹੈ, ਉਹ ਡਿਵੈਲਪਮੈਂਟ ਸਾਡੇ 20 ਸਾਲ ਅਸੀਂ ਜਿਹੜਾ ਪਿੱਛੇ ਸੀਗੇ ਜਲਾਲਾਬਾਦ ਸਾਡਾ ਕਨਸਟੀਚੁਐਂਸੀ, ਉਹ 20 ਸਾਲ ਸਾਡੀ ਹੋਰ ਅੱਗੇ ਹੋ ਗਈ ਹੈ। ਪੂਰੇ ਇਲਾਕੇ ਦੇ ਵਿੱਚ ਡਿਵੈਲਪਮੈਂਟ ਬਹੁਤ ਜ਼ਿਆਦਾ ਹੈ, ਅਸੀਂ ਡਿਵੈਲਪਮੈਂਟ ਨੂੰ ਵੋਟ ਪਾਵਾਂਗੇ।
ਤੁਸੀਂ ਕੀ ਸੋਚ ਕੇ ਆਪਣੀ ਮਤਦਾਨ ਕਰੋਗੇ?
ਸੇਮ ਹੀ ਮੁੱਦਾ ਹੈ ਜੀ ਡਿਵੈਲਪਮੈਂਟ ਦਾ, ਉਹਨੂੰ ਹੀ ਦੇਖ ਕੇ ਅਸੀਂ ਵੋਟ ਪਾ ਰਹੇ ਹਾਂ।
ਜਲਾਲਾਬਾਦ ਦਾ ਵੋਟਰ ਡਿਵੈਲਪਮੈਂਟ ਨੂੰ ਦੇਖ ਕੇ ਵੋਟ ਕਰਨ ਆਇਆ। ਅਲੱਗ-ਅਲੱਗ ਰਾਏ ਆ ਸਭ ਦੀ, ਪਰ ਦੇਖਣਾ ਹੋਵੇਗਾ ਕਿ ਜਲਾਲਾਬਾਦ ਦੇ ਕਰੀਬ 2 ਲੱਖ ਵੋਟਰ ਇਸ ਸੀਟ ਤੋਂ ਕਿਸ ਉਮੀਦਵਾਰ ਨੂੰ ਫਿਰ ਤੋਂ ਵਿਜੇਤਾ ਕਰਦੇ ਨੇ। ਕੀ ਸੁਖਬੀਰ ਸਿੰਘ ਬਾਦਲ ਇੱਕ ਵਾਰ ਫਿਰ ਤੋਂ ਆਪਣੀ ਜਿੱਤ ਨੂੰ ਬਰਕਰਾਰ ਰੱਖ ਸਕਣਗੇ ਜਾਂ ਫਿਰ ਉਹਨਾਂ ਦੀ ਜਿੱਤ ਇਸ ਵਾਰ ਖਤਰੇ 'ਚ ਆ ਸਕਦੀ ਹੈ? ਫਿਲਹਾਲ ਇਸ ਸਵਾਲ ਦਾ ਜਵਾਬ ਅੱਜ ਹੋਣ ਵਾਲੀਆਂ ਵੋਟਾਂ ਦੇ 11 ਮਾਰਚ ਨੂੰ ਆਉਣ ਵਾਲੇ ਨਤੀਜੇ ਤੋਂ ਬਾਅਦ ਪਤਾ ਚੱਲੇਗਾ। ਕੈਮਰਾਮੈਨ ਰਜਿੰਦਰ ਸਿੰਘ ਦੇ ਨਾਲ ਨਪਿੰਦਰ ਸਿੰਘ ਬਰਾੜ, ABP Sanjha, Jalalabad, ਫਾਜ਼ਿਲਕਾ।